ਕੋਈ ਨਹੀਂ, 2 ਮਿੰਟ ਖੜ ਫਿਰ। ਖੜਿਆ ਖੜਿਆ ਭਾਈ ਸਾਹਿਬ। ਧਮਕੀ ਆ ਤੇਰੀ। ਧਮਕੀ ਆ ਤੇਰੀ। ਧਮਕੀ ਆ।
ਗੇਟ ਮੂਹਰੇ ਬੈਠਾ ਜਮਾ ਤੇ ਗੇਟ ਮੂਹਰੇ ਬੈਠਾ ਹਮੇ ਯਾਰ।
ਤੁਸੀਂ ਯਾਰ ਧੱਕਾ ਅਸੀਂ ਤੁਹਾਡੇ ਪਿੱਛੇ ਹੀ ਮਰ ਰਹੇ ਹਾਂ।
ਤੁਸੀਂ ਜ਼ਿਮੀਂਦਾਰ ਨਹੀਂ ਹੈਗੇ, ਤੁਸੀਂ ਜ਼ਿਮੀਂਦਾਰ ਨਹੀਂ। ਤੁਸੀਂ ਰਸਤਾ ਛੱਡੋ।
ਬਾਬਾ, ਬੈਠਣ ਜੋਗੀ ਜਗ੍ਹਾ ਤਾਂ ਕਰ ਲਈਏ, ਬੈਠਣ ਜੋਗੀ ਜਗ੍ਹਾ ਤਾਂ ਕਰ ਲਈਏ।
ਚਲੋ ਕਰ ਲਓ, ਕਰ ਲਓ। ਨਹੀਂ ਹੈਗੇ, ਅਸੀਂ ਵਾਪਸ ਮੁੜ ਜਾਣਾ। ਕਹਿੰਦਾ ਵੀ ਇਹ ਨਹੀਂ, ਹੱਥ ਖੜੇ ਕਰਕੇ ਕਹਿ ਦੋ। ਇਹ ਰਸਤਾ ਛੱਡੋ।
ਉੱਥੇ ਆ ਜਗ੍ਹਾ ਹੈਗੀ ਆ, ਪੂਰੇ ਬਹਿ ਜਾਂਗੇ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸੁਹਾਣੇ ਹੋਏ। ਗੁਰੂ ਕਲਗੀਧਰ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਹੋਰ ਗੱਜ ਕੇ, ਕਿਉਂਕਿ ਕਿਤੇ ਨਾ ਕਿਤੇ ਇਹ ਚੀਜ਼ ਆਉਂਦੀ ਹੈ ਕਿ ਕੁਝ ਸਾਥੀ ਫਤਿਹ ਦੀ ਆਵਾਜ਼ ਫਤਿਹ ਨਾਲ ਦਿੰਦੇ ਨਹੀਂ। ਉਹ ਪਤਾ ਲੱਗ ਜਾਣਾ ਚਾਹੀਦਾ ਕਿ ਅਸੀਂ ਲੰਗਰ ਪ੍ਰਸ਼ਾਦਾ ਲੈ ਕੇ ਆਏ ਹਾਂ ਤੇ ਧਰਮਕੋਟ ਦੇ ਵਿੱਚ ਦਵਿੰਦਰ ਲਾਡੀ ਦੋਸਤ ਨੇ ਜੋ ਸਾਡੇ ਮੋਬਾਈਲ ਖੋਏ ਨੇ, ਸਾਡੇ ਭਰਾਵਾਂ ਤੇ ਲਾਠੀ ਚਾਰਜ ਕੀਤਾ ਹੈ ਤੇ ਧਰਨਾ ਕਦੋਂ ਪੱਕੇ ਮੋਰਚੇ 'ਚ ਬਦਲ ਜੂਗਾ, ਇਸ ਗੱਲ ਦਾ ਵੀ ਪਤਾ ਨਹੀਂ ਹੈਗਾ, ਕਿਉਂਕਿ ਉਹਨੇ ਜਿਹੜਾ ਜ਼ਬਰ ਕੀਤਾ ਉਹਦਾ ਜਵਾਬ ਦੇ ਕੇ ਜਾਵਾਂਗੇ। ਤਾਂ ਇੱਕ ਵਾਰੀ ਫਿਰ ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਬਹਿ ਜਾਓ। ਜਿੱਥੇ ਆਪਾਂ 13 ਮਹੀਨੇ ਦਿੱਲੀ ਦੀ ਬਰੂਹਾਂ ਤੇ ਬੈਠੇ, ਐਵੇਂ ਹੀ ਅਸੀਂ 14 ਮਹੀਨੇ ਹਰਿਆਣੇ ਦੀ ਬਰੂਹਾਂ ਤੇ ਬੈਠੇ। ਮੈਂ ਦਿਲੋਂ ਧੰਨਵਾਦ ਕਰਦਾ ਐਸਕੇਐਮ ਦੀ ਆਈਆਂ ਹੋਈਆਂ ਸਾਰੀਆਂ ਸਾਡੀ ਭਰਾਵਾਲ ਕਿ ਇਸ ਬੈਰੀਕੇਡ ਤੋਂ ਪਰਲੇ ਬੰਨੇ ਜਿਹੜੇ ਸਾਡੇ ਪੁੱਤ, ਸਾਡੇ ਭਰਾ, ਸਾਡੇ ਚਾਚੇ ਤਾਏ ਖੜੇ ਨੇ, ਕਿ ਉਹਨਾਂ ਨੇ ਸਾਡੇ ਨਾਲ ਦਗਾ ਕਮਾਈ। ਤੇ ਕੁਦਰਤ ਦਾ ਵਰਤਾਂਤ ਹੈ ਕਿ ਸਾਨੂੰ ਸਾਡੇ ਭਰਾਵਾਂ ਦੇ ਨਾਲ ਇਕੱਠਾ ਕਰਨਾ ਸੀਗਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਵੀ ਭਰਾਵੋ, ਤੁਸੀਂ ਦਿਖਾਤਾ ਕਿ ਜਿਹੜੀ ਜੰਗਾਂ ਫੌਜਾਂ ਹਾਰਦੀਆਂ ਸੀਗੀ, ਕਿਉਂਕਿ ਆਪਣੇ ਨੇ ਕੀਤੀਆਂ ਗੱਦਾਰੀਆਂ ਸੀ। ਕਹਿੰਦੇ ਨੇ ਅੰਤ ਨੂੰ ਫੌਜਾਂ ਜਿੱਤ ਕੇ ਹਾਰੀਆਂ ਨੇ, ਮੈਂ ਕਹਿੰਦਾ ਵੀ ਆਪਣੇ ਨੇ ਕੀਤੀਆਂ ਗੱਦਾਰੀਆਂ। ਜਿਹੜੀ ਗੱਲ ਕਹਿੰਦੇ ਨੇ ਵੀ ਪਿੱਠ ਦੇ ਵਿੱਚ ਛੁਰਾ ਮਾਰਿਆ ਭਗਵੰਤ ਸਿੰਘ ਨੇ, ਮੀਟਿੰਗ 'ਚ ਸੱਦ ਕੇ ਸਾਡੇ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਉੱਥੇ ਹੀ ਉਹਨੇ ਸ਼ੰਭੂ ਤੇ ਖਨੌਰੀ ਦੇ ਵਸਦੇ ਹੋਏ ਪਿੰਡਾਂ ਦੇ ਉੱਪਰ ਆਪ ਦੀ ਤਨਖਾਹ ਦੇ ਨਾਲ, ਸਾਡੇ ਟੈਕਸ ਦੀ ਤਨਖਾਹ ਦੇ ਨਾਲ, ਪੁਲਿਸ ਦੇ ਨਾਲ ਮਿਲ ਕੇ ਡਾਕਾ ਵੀ ਮਾਰਿਆ, ਡਾਕਾ। ਕੋਈ ਗੱਲ ਨਹੀਂ, ਜਿੱਥੇ ਤੂੰ ਸਾਨੂੰ 47 ਦੇ ਹੱਲੇ ਯਾਦ ਕਰਾਏ ਨੇ, ਉਹ ਉਜੜੇ ਹੋਏ ਪਿੰਡਾਂ ਦੀ ਤਸਵੀਰ, ਜਿੱਥੇ ਤੂੰ ਸਾਨੂੰ 84 ਯਾਦ ਕਰਾਈ ਆ, ਤੇਰੇ ਨਾਲ ਵਾਅਦਾ ਕਰਦੇ ਆ, ਤੈਨੂੰ ਚਮਕੌਰ ਦੀ ਗੜ੍ਹੀ ਤੇ ਮਾਛੀਵਾੜੇ ਦੇ ਜੰਗਲਾਂ ਦੇ ਨਾਲ ਤੈਨੂੰ ਚਾਪੜ ਚਿੜੀ ਦੇ ਮੈਦਾਨ ਵੀ ਯਾਦ ਕਰਾਵਾਂਗੇ। ਨਾ ਤੂੰ ਗਿਆ, ਨਾ ਅਸੀਂ ਗਏ, ਨਾ ਇਹ ਸਰਕਾਰਾਂ ਗਈਆਂ, ਨਾ ਸਾਡਾ ਇਤਿਹਾਸ ਗਿਆ। ਪਰ ਜਿੱਥੇ ਇਹ ਦੁਸ਼ਮਣ ਦੀ ਪਹਿਚਾਣ ਹੋਈ ਆ, ਆਪਾਂ ਕਹਿੰਦੇ ਵੀ 2027 ਚ ਬਦਲਾ ਲਵਾਂਗੇ। 27 ਚ ਲੈ ਲਓ, 34 ਚ ਲੈ ਲਓ, 22 ਚ ਲੈ ਲਓ, 14 ਦੇ ਘੋਲ ਭੁੱਲ ਗਏ ਤੁਸੀਂ ਜੀ ਵਾਲੇ, ਤੁਸੀਂ ਭੁੱਲ ਗਏ 2010 ਦਾ। ਇਸੇ ਸਰਕਾਰ ਦੇ ਵਿੱਚ ਜਿਉਂਦੇ ਹੋਇਆ, ਲੇਲਾ ਹੋਇਆ ਲਾਠੀਚਾਰਜ। ਉਹ ਤੋਂ ਪਹਿਲਾਂ 2023 ਦੇ ਵਿੱਚ ਇਹਨੇ ਧੋਖਾ ਸਾਡੇ ਨਾਲ ਉਦੋਂ ਵੀ ਕਮਾਇਆ ਸੀ। ਸਾਨੂੰ 20 ਅਗਸਤ 2023 ਨੂੰ ਮੀਟਿੰਗ 'ਚ ਸੱਦ ਕੇ, ਗਵਰਨਰ ਦੇ ਨਾਲ ਮੀਟਿੰਗ ਕਰਾ ਕੇ, ਪੰਜਾਬ ਹਰਿਆਣੇ ਦੇ ਸਾਂਝੇ ਪ੍ਰਸ਼ਾਸਨ ਨੇ ਮੀਟਿੰਗ ਕੀਤੀ ਸੀ ਤੇ 20 ਤਰੀਕ ਨੂੰ ਹੀ ਰਾਤ ਨੂੰ ਛਾਪੇਮਾਰੀ ਕਰਤੀ ਤੇ 21 ਤਰੀਕ, 21 ਅਗਸਤ 2023 ਨੂੰ ਪ੍ਰੀਤਮ ਸਿੰਘ ਮੰਡੇਰ ਦੀ ਸ਼ਹਾਦਤ ਹੋ ਗਈ। ਸਾਡੇ ਉੱਥੇ ਸਰਸੀਣੀ ਦੇ ਮੁੰਡੇ ਰਵਿੰਦਰ ਸਿੰਘ ਦੀ ਲੱਤ ਕੱਟੀ ਗਈ। ਇਹ ਸਾਰੀ ਦੁਨੀਆ ਨੇ ਦੇਖਿਆ। ਉਦੋਂ ਬਾਅਦ 5 ਫਰਵਰੀ ਨੂੰ ਜਿਹੜਾ ਇਹਨਾਂ ਨੇ ਕੀਤਾ, ਉਹ ਸਾਰੀ ਦੁਨੀਆ ਨੇ ਦੇਖਿਆ। ਪੂਰੀ ਦੁਨੀਆ ਦੇ ਸਾਹਮਣੇ ਚਿਹਰਾ ਨੰਗਾ ਹੋ ਗਿਆ ਆਮ ਆਦਮੀ ਪਾਰਟੀ ਦਾ। ਉਹਦੇ ਕਾਰਨ ਨੇ ਕੁਝ। ਇਹ ਗੱਲ ਸਹੀ ਹੈ ਕਿ ਭਰਾ ਵੱਖਰੇ ਵੱਖਰੇ ਹੋ ਜਾਂਦੇ, ਕੁੱਟੇ ਜਾਂਦੇ ਨੇ। ਅਸੀਂ ਤੁਹਾਡੇ ਤੋਂ ਸਿੱਖਦੇ ਰਹੇ ਹਾਂ, ਸਿੱਖਦੇ ਰਹਾਂਗੇ। ਹਮੇਸ਼ਾ ਹਰਿਆਣੇ ਨੇ ਪੰਜਾਬ ਨੂੰ ਆਪਣਾ ਵੱਡਾ ਭਰਾ ਮੰਨਿਆ ਹੈ, ਜੰਗਾਂ ਦੇ ਵਿੱਚ ਮੰਨਿਆ ਹੈ, ਰਾਜਨੀਤੀ 'ਚ ਮੰਨਿਆ ਹੈ। ਅਸੀਂ ਤੁਹਾਨੂੰ ਕਿਸਾਨ ਜਥੇਬੰਦੀਆਂ 'ਚ ਵੀ ਵੱਡੇ ਮੰਨਦੇ ਹਾਂ। ਪਰ ਮੇਰੀ ਬੇਨਤੀ ਆ ਕਿ ਜਿੱਥੇ ਆਪਾਂ ਨੂੰ ਆਪਣੇ ਦੁਸ਼ਮਣ ਨੂੰ ਨਿਤਾਰਨ ਦਾ ਪਤਾ ਚੱਲ ਗਿਆ, ਉੱਥੇ ਹੀ ਆਪਾਂ ਆਪਣੇ ਅੰਦਰ ਦੀ ਸਵੈ ਪੜਚੋਲ ਵੀ ਕਰੀਏ ਕਿ ਇਹ ਗੱਲ ਸਹੀ ਹੈ ਕਿ ਭਰਾ ਦੇ ਨਾਲ ਭਰਾ, ਮਹਾਭਾਰਤ ਦੀ ਜੰਗ ਦੇ ਵਿੱਚ ਦੁਰਯੋਧਨ ਦੇ ਭਰਾ ਦੁਰਯੋਧਨ ਨਾਲ ਲੜੇ, ਪਾਂਡਵਾਂ ਦੇ ਭਰਾ ਪਾਂਡਵਾਂ ਨਾਲ ਲੜੇ, ਤੇ ਰਾਮ ਦਾ ਭਰਾ ਲక్ష్ਮਣ ਰਾਮ ਦੇ ਨਾਲ ਲੜਿਆ। ਉੱਥੇ ਹੀ ਰਾਵਣ ਦੇ ਨਾਲ ਕੁੰਭਕਰਨ ਤੇ ਮਹੇਸ਼ ਲੜੇ, ਪਰ ਉੱਥੇ ਹੀ ਭਵੀਸ਼ਣ ਵੀ ਸੀ।
ਉਹਨਾਂ ਭਵੀਸ਼ਣਾਂ ਦੀ ਵੀ ਆਪਾਂ ਨੂੰ ਪਹਿਚਾਣ ਕਰਨੀ ਹੈ। ਜਦੋਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਮਿਲ ਕੇ ਪੁਤਲਾ ਫੂਕ ਰਹੀਆਂ ਸੀਗੀਆਂ, ਧੰਨਵਾਦੀਆਂ ਉਗਰਾਹਾਂ ਜਥੇਬੰਦੀ ਦੇ ਅਗਲੇ ਦਿਨ ਬਿਆਨ ਦਿੱਤਾ ਕਿ ਅਸੀਂ ਮੀਟਿੰਗ 'ਚ ਸ਼ਾਮਲ ਨਹੀਂ ਹੋਵਾਂਗੇ। ਐਸਕੇਐਮ ਦੇ ਤਮਾਮ ਪੰਜਾਬ ਦੇ ਚੈਪਟਰ ਦਾ ਆਇਆ ਕਿ ਅਸੀਂ ਮੀਟਿੰਗ 'ਚ ਸ਼ਾਮਲ ਨਹੀਂ ਹੋਵਾਂਗੇ। ਪਰ ਉੱਥੇ ਹੀ ਦਿੱਲੀ ਦੇ ਵਿੱਚ ਬੈਠੇ ਹੋਏ ਇੱਕ ਜਥੇਬੰਦੀ ਦਾ ਆਗੂ ਇਹ ਗੱਲ ਕਹਿੰਦਾ ਹੈ ਕਿ ਉਹ ਸਰਕਾਰ ਦੇ ਨਾਲ ਮਿਲੇ ਹੋਏ ਸੀ। ਉਹ ਪੰਜਾਬ 'ਚ ਕਿਸਾਨ ਬਣ ਕੇ ਆਉਂਦਾ ਹੈ, ਸਿਰ ਦੇ ਉੱਪਰ ਪੱਗ ਸਜਾ ਕੇ ਆਉਂਦਾ ਹੈ। ਹਰਿਆਣੇ 'ਚ ਉਹ ਖਾਪ ਦਾ ਨੇਤਾ ਬਣ ਕੇ ਘੁੰਮਦਾ ਹੈ, ਉੱਤਰ ਪ੍ਰਦੇਸ਼ ਦੇ ਵਿੱਚ ਉਹ ਜਾਟ ਨੇਤਾ ਬਣ ਕੇ ਘੁੰਮਦਾ ਹੈ। ਸਵੈ ਪੜਚੋਲ ਦੀ ਵੀ ਲੋੜ ਹੈ। ਜਿੱਥੇ ਇਹ 92 ਸਿਰਾਂ ਨੇ ਕੁਝ ਨਹੀਂ ਬੋਲਿਆ, ਉਦੋਂ ਬਾਅਦ ਪੁਆਧ ਦੀ ਧਰਤੀ ਨੂੰ ਬਦਨਾਮ ਕਰਨ ਦੀ ਕੋਝੀ ਸਾਜ਼ਿਸ਼ ਕੀਤੀ ਗਈ। ਉਸ ਪੁਆਧ ਦੀ ਧਰਤੀ ਨੇ ਜਿਹੜਾ ਤੁਹਾਨੂੰ ਖਿੱਚ ਕੇ 2020 ਦੇ ਵਿੱਚ ਅੰਦੋਲਨ ਦੇ ਵਿੱਚ ਲੈ ਕੇ ਗਿਆ, ਤੁਹਾਡੀ ਪੂਰੀ ਸੇਵਾ ਕੀਤੀ, ਤੁਹਾਡੇ ਨਾਲ ਹੁਣ ਵੀ ਮੋਢੇ ਤੇ ਮੋਢੇ ਨਾਲ ਲਾ ਕੇ ਤਮਾਮ ਟਰੈਲੀਆਂ ਢੂੰਡਣ, ਤਮਾਮ ਲੰਗਰ ਲਾਉਣ, ਤਮਾਮ ਤੁਹਾਡੇ ਟੈਂਟ, ਤੁਹਾਡੀ ਸੇਵਾ ਕਰਨ ਲਈ ਤੁਹਾਡੇ ਨਾਲ ਅਥਰੂ ਦੇ ਅਥਰੂ ਗੈਸ ਗੋਲੇ ਸਹੇ, ਗੋਲੀਆਂ ਸਹੀਆਂ, ਤਮਾਮ ਪੁਲਿਸ ਦਾ ਤਸ਼ੱਦਦ ਸਹਿਆ। ਮੈਂ ਮਾਫੀ ਚਾਹਾਂਗਾ ਪੰਜਾਬ ਦੇ ਆਗੂਆਂ ਨੂੰ, ਇਹ ਗੱਲ ਕਹਿੰਦੇ ਹੋਏ ਗੱਲ ਵੱਡੀ ਲੱਗਦੀ ਹੈ ਕਿ ਪਹਿਲੀ ਵਾਰ ਜੇ NSA ਲੱਗਿਆ ਤੇ ਹਰਿਆਣੇ ਦੇ ਕਿਸਾਨਾਂ ਦੇ ਲੱਗਿਆ, ਹੋਰ ਦੇਸ਼ ਦੇ ਵਿੱਚ ਕਦੇ ਵੀ ਨਹੀਂ ਲੱਗਿਆ। ਇਸੇ ਘੋਲ ਦੇ ਵਿਚਕਾਰ ਸਾਨੂੰ ਕੋਈ ਰੋਸਾ ਨਹੀਂ ਤੁਹਾਡੇ ਨਾਲ, ਕਿਉਂਕਿ ਲੜਾਈ ਸਾਂਝੀ, ਮੰਗਾਂ ਸਾਂਝੀਆਂ, ਸਾਡੇ ਆਪਸੀ ਵਖਰੇਵੇਂ ਹੋ ਸਕਦੇ ਨੇ। ਪਰ ਜਿਹੜੇ ਤੁਹਾਡੇ ਚੁਣੇ ਹੋਏ ਨੁਮਾਇੰਦੇ ਸਦਾ ਦਿੱਲੀ ਦੇ ਨਾਲ ਰਹੇ, ਉਸ ਦਿੱਲੀ ਨੇ ਸਾਡੇ ਨਾਲ ਅੱਜ ਤੋਂ ਨਹੀਂ, ਆਜ਼ਾਦੀ ਤੋਂ ਨਹੀਂ, ਸਾਡੇ ਇਤਿਹਾਸ ਦੇ ਵਿੱਚ ਦਿੱਲੀ ਕਦੀ ਵੀ ਇਸ ਖਿੱਤੇ ਦੀ ਨਹੀਂ ਹੋਈ, ਉਹ ਨਾ ਹੀ ਹੋਣੀ ਹੈ। ਉਹਦਾ ਇੱਕ ਕਾਰਨ ਹੈ, ਕਿਉਂਕਿ ਕੈਂਬਰਿਜ ਯੂਨੀਵਰਸਿਟੀ ਦੀ ਸਕਾਲਰਸ਼ਿਪ ਜਿਹੜੀ ਦੱਸਦੀ ਹੈ, ਜਿਹੜੀ ਸਟੱਡੀ ਦੱਸਦੀ ਹੈ ਕਿ ਅਟਕ ਦਰਿਆ ਤੋਂ ਲੈ ਕੇ ਯਮੁਨਾ ਦਰਿਆ ਤੱਕ ਜਿਹੜਾ ਇਹ ਖਿੱਤਾ ਵਸਦਾ ਹੈ, ਇਹ ਬਾਗੀ ਲੋਕ ਨੇ, ਇਹ ਕਦੇ ਦਬਾਇਆਂ ਦਬਣਗੇ ਨਹੀਂ। ਪਰ ਆਪਾਂ ਕੋਝੀਆਂ ਸਾਜ਼ਿਸ਼ਾਂ ਸੇ ਹਮੇਸ਼ਾ ਸ਼ਿਕਾਰ ਹੁੰਦੇ ਰਹੇ ਹਾਂ।
ਹੋ ਰਹੇ ਆ ਤੇ ਅੱਗੇ ਵੀ ਹੋ। ਉਹ ਕਿਵੇਂ? ਕਿਉਂ ਜੋ ਇਹ ਸਿੱਧੂ ਵਰਗੇ ਪੁਲਿਸ ਵਾਲੇ ਬਿਲਕੁਲ ਉਵੇਂ ਦਾ ਵਰਤਾਂਤ ਤੁਸੀਂ ਯਾਦ ਕਰੋ ਜਿਹਨੂੰ ਬੁੱਚੜ ਕਹਿੰਦੇ ਸੀਗੇ, ਉਹੀ ਤਸਵੀਰਾਂ, ਉਹੀ ਐਨਕਾਂ, ਉਹੀ ਕਾਲੇ ਚਸ਼ਮੇ, ਉਹੀ ਬਣਤਰ ਤੇ ਉਹਦਾ ਹੀ ਪੁੱਤਰ ਹੈ ਇਹਦਾ ਜੁੱਟ ਯਾਰ, ਉਹੀ ਪੁਲਿਸ ਕਿਤੇ ਨਹੀਂ ਗਈ ਇਹ। ਕੋਈ ਗੱਲ ਨਹੀਂ, ਇਹ ਗੱਲ ਸਹੀ ਸੀ ਕਿ ਕਹਿੰਦੇ ਹੋਏ ਇਹ ਕਿਸਾਨਾਂ ਦੇ ਨਹੀਂ ਹੋਇਆ, ਇਹ ਮਾਸਟਰਾਂ ਦਾ ਨਹੀਂ ਹੋਇਆ, ਇਹ ਭੰਡਾਂ ਦਾ ਵੀ ਨਹੀਂ ਹੋਇਆ, ਇਹ ਖੁਦ ਭੰਡ ਸੀ। ਇਹਨਾਂ ਨੇ ਭੰਡਾਂ ਦੀ ਜਮਾਤ ਨੂੰ ਬਦਨਾਮ ਕਰਤਾ। ਉਹ ਖੁਦ ਹੁਣ ਦੱਸਦੇ ਨੇ ਵੀ ਇਹਨੇ ਕੀ ਕੀ ਕਰਤੂਤਾਂ ਕੀਤੀਆਂ, ਕਾਰਨ ਕੀ ਹੈ, ਕਿਉਂਕਿ ਉਹਨਾਂ ਨੂੰ ਵੀ ਆਪਣੇ ਕਿੱਤੇ ਦੀ ਬਚਾਉਣ ਦੀ ਜਿਹੜੀ ਉਹ ਹੋੜ ਹੈ ਉਹ ਲੱਗੀ ਹੋਈ ਹੈ ਕਿ ਸਾਡਾ ਕਿੱਤਾ ਖਾ ਗਿਆ ਪਹਿਲਾਂ, ਹੁਣ ਸਾਡੇ ਕਿੱਤੇ ਨੂੰ ਬਦਨਾਮ ਕਰ ਰਿਹਾ। ਇਹਨੂੰ ਭੰਡ ਵੀ ਨਹੀਂ ਕਹਿਣਾ ਚਾਹੀਦਾ। ਇਹ ਜਿਹੜੇ ਕਹਿੰਦੇ ਨੇ, ਕਹਿੰਦੇ ਯੁੱਧ ਨਸ਼ੇ ਵਿਰੁੱਧ, ਇਹਦਾ ਖੁਦ ਦਾ ਡੋਪ ਟੈਸਟ ਕਰਾਓ ਤੇ ਜਿਹੜੀ ਪੁਲਿਸ ਜਾ ਕੇ ਸਾਰੇ ਘਰ ਢੇੜਦੀ ਹੈ ਉਹਦਾ ਵੀ ਡੋਪ ਟੈਸਟ ਹੋਣਾ ਚਾਹੀਦਾ, ਪਤਾ ਚੱਲ ਜੂਗਾ ਕਿ ਕਿੰਨਾ ਕੁ ਹੈਗਾ। ਜਿਹੜੀ ਗੁਜਰਾਤ ਮਾਡਲ ਨੂੰ ਕਹਿੰਦੇ ਆ, ਟਰਾਈ ਸਟੇਟ ਹੈ, ਆਪਣੀ ਇੱਕ ਲੜਾਈ ਚੱਲ ਪਈ ਪ੍ਰਵਾਸੀਆਂ ਦੇ ਖਿਲਾਫ, ਉਹ ਵੋਟ ਨੂੰ ਇਕਜੁੱਟ ਕਰਨ ਵਾਸਤੇ, ਉਹ ਵੀ ਡਰਾਈ ਸਟੇਟ ਹੈ, ਉਹਦੇ ਤੋਂ ਹੀ ਸਿੱਖ ਲਓ। ਤੇ ਪੰਜਾਬ ਦਾ ਸੂਬਾ ਦਾ ਰੈਵਨਿਊ 61% ਲਿਕਵਰ ਤੋਂ ਆਉਂਦਾ ਹੈ, ਜਿਹੜਾ ਕਿ ਖੇਤੀ ਸੂਬਾ ਹੈ। ਇਹ ਬੈਲਟ ਦੀ ਨੌਕਰੀ ਖਾ ਗਏ, ਇਹ ਸਾਡੇ ਪੁੱਤ ਖਾ ਗਏ, ਇਹ ਸਾਡੀਆਂ ਜ਼ਮੀਨਾਂ ਖਾਣਾ ਚਾਹੁੰਦੇ ਨੇ, ਪਰ ਪਤਾ ਨਹੀਂ ਕਿਉਂ ਨਹੀਂ, ਕਿਹੜੇ ਆਈਏਐਸ ਆਈਪੀਐਸ ਆਫੀਸਰ ਨੇ ਕਿ ਅਸੀਂ ਨਿੱਤ ਅਰਦਾਸ ਕਰਦੇ ਹਾਂ ਕਿ ਧਰਮ ਦੇ ਨਾਲ ਜਿਨ੍ਹਾਂ ਨੇ ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਦੇ ਨਾਲ ਚਿਰਾਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਅਸੀਂ ਨਹੀਂ ਭੁੱਲਦੇ ਆਪਦੇ ਦੁਸ਼ਮਣ ਨੂੰ। ਇਹ 19 ਮਾਰਚ ਦਾ ਕਾਲਾ ਦਿਨ ਇਤਿਹਾਸ ਦੇ ਵਿੱਚ ਲਿਖਿਆ ਜਾ ਚੁੱਕਿਆ ਹੈ ਤੇ ਇਹ ਹਮਲੇ ਹੋਰ ਤੇਜ਼ ਹੋਣਗੇ। ਆਪਾਂ ਨੂੰ ਇੱਕ ਹੋਣਾ ਹੈ, ਇੱਕ ਹੋਣਾ ਪੈਣਾ ਹੈ। ਜੇ ਇੱਕ ਨਹੀਂ ਹੋਵਾਂਗੇ ਤਾਂ ਇਹ ਦੁਸ਼ਮਣ ਇੱਕ ਹੈ। ਜਿਵੇਂ ਇਹ ਦਿੱਲੀ ਦੇ ਵਿੱਚ ਸਰਕਾਰਾਂ ਬਣਾਉਂਦੇ ਨੇ, ਜਿਵੇਂ ਇਹ ਸੂਬਿਆਂ ਦੇ ਵਿੱਚ ਸਰਕਾਰਾਂ ਬਣਾਉਂਦੇ ਨੇ, ਜਿਵੇਂ ਇਹਨਾਂ ਨੇ ਰਾਜ ਸਭਾ ਬਚਾਉਣੀਆਂ ਨੇ, ਜਿਵੇਂ ਇਹ ਕਾਨੂੰਨ ਬਣਾਉਂਦੇ ਨੇ, ਇਹ ਸਾਰੇ ਇੱਕ ਹੋ ਕੇ ਬਣਾਉਂਦੇ ਨੇ। ਆਪਾਂ ਨੂੰ ਆਪਾਂ ਵੀ ਇੱਕ ਹੋਣੇ ਚਾਹੀਦੇ ਨੇ, ਇੱਕ ਹੋਣਾ ਪਊਗਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਲੜਦੇ ਰਹੋ, ਅਸੀਂ ਸਿਰ ਦੇਣ ਤੋਂ ਪਿੱਛੇ ਨਹੀਂ ਹਟਾਂਗੇ। ਛੋਟੇ ਆ, ਘੱਟ ਹੋਵਾਂਗੇ। ਉਹ ਕਹਿੰਦੇ ਵੀ ਤੂੰ ਸਾਡੀ ਹਾਰ ਦੇਖੀ ਹੈ ਤੇ ਸਾਨੂੰ ਲੜਦੇ ਹੋਏ ਨਹੀਂ ਦੇਖਿਆ। ਤੇ ਮੋਰਚੇ ਦੀਆਂ ਦੋ ਹੀ ਪ੍ਰਾਪਤੀਆਂ ਹੁੰਦੀਆਂ ਨੇ, ਜਾਂ ਤਾਂ ਮੰਗਾਂ ਮੰਨੀਆਂ ਜਾਣ ਜਾਂ ਮੋਰਚੇ ਦੇ ਉੱਪਰ ਤਸ਼ੱਦਦ ਕੀਤਾ ਜਾਵੇ, ਕਿਉਂਕਿ ਤਸ਼ੱਦਦ ਕਰਨ ਵਾਲੇ ਨੂੰ ਇਹ ਗੱਲ ਪਤਾ ਹੈ ਕਿ ਮੇਰੀ ਮਜਬੂਰੀ ਹੈ, ਮੈਂ ਮੰਗ ਨਹੀਂ ਮੰਨਾਂਗਾ। ਤੇ ਸਾਡਾ ਕੰਮ ਹੈ ਵੀ ਅਸੀਂ ਤਸ਼ੱਦਦ ਸਹਿੰਦੇ ਹੋਏ ਵੀ ਫੇਰ ਇਕੱਠੇ ਹੋਵਾਂਗੇ। ਖਦਰਾਣੇ ਦੀ ਢਾਬ ਤੇ ਇਕੱਠੇ ਹੋਏ, ਬੜੇ ਘੱਲੂਘਾਰੇ ਤੋਂ ਬਾਅਦ ਇਕੱਠੇ ਹੋਏ, ਛੋਟੇ ਘੱਲੂਘਾਰੇ ਤੋਂ ਬਾਅਦ ਮੁੜ ਇਕੱਠੇ ਹੋਏ, 84 ਤੋਂ ਬਾਅਦ ਇਕੱਠੇ ਹੋਏ, 47 ਤੋਂ ਬਾਅਦ ਇਕੱਠੇ ਹੋਏ, ਹੁਣ ਵੀ ਇਕੱਠੇ ਹੋਵਾਂਗੇ। ਮੈਂ ਨਿੱਤ ਅਰਦਾਸ ਕਰਦਾ ਕਿ ਤੁਹਾਡਾ ਜਜ਼ਬਾ, ਤੁਹਾਡਾ ਹੌਸਲਾ ਐਵੇਂ ਹੀ ਬਰਕਰਾਰ ਰਹੋ। ਲੜਨ ਵਾਲਿਆਂ ਨੇ ਜਿੱਤਣਾ ਏ, ਜਿਹੜੀਆਂ ਕੋਝੀਆਂ ਹਰਕਤਾਂ ਇਹਨਾਂ ਨੇ ਕਰਨੀਆਂ ਨੇ। ਤੇ ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ, ਮੇਰੇ ਭਰਾ ਜਿਹੜੇ ਇਸ ਬੰਨੇ ਖੜੇ ਨੇ, ਕਿ ਉਹ ਵੀ ਤਸਵੀਰ ਨੂੰ ਸਾਫ਼ ਕਰ ਲੈਣ, ਉਹਨਾਂ ਦੇ ਮਨ ਦੇ ਪਰਦੇ ਉਤਰ ਜਾਣ, ਉਹ ਵੀ ਆਪਣੇ ਆਪ ਨੂੰ ਸਮਰੱਥ ਕਰਨ ਕਿ ਉਹਨਾਂ ਨੂੰ ਸੱਚ ਬੋਲਣ ਦਾ, ਸੱਚ ਦੇਖਣ ਦਾ ਵੀ ਬਲ ਆਵੇ। ਇੰਨੀ ਕੁ ਬੇਨਤੀਆਂ ਕਬੂਲ ਕਰਿਓ। ਕਿਸੇ ਦੀ ਆਨ ਦੇ ਖਿਲਾਫ, ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਸ਼ਬਦ ਕਹੇ ਗਏ ਹੋਣ ਤਾਂ ਛੋਟਾ ਭਰਾ, ਛੋਟਾ ਪੁੱਤ ਕਹਿ ਕੇ ਮਾਫੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਤੇਜਵੀਰ ਪੰਜੋਖੜਾ ਜੀ।
ਹਾਂਜੀ, ਮੈਂ ਇੱਕ ਬੇਨਤੀ ਕਰਨੀ ਸੀ ਸਪੈਸ਼ਲ। ਇੱਥੇ ਕਰਨੈਲ ਸਿੰਘ ਲੰਗ ਬਾਈ ਬੈਠੇ ਨੇ। 8 ਦਸੰਬਰ ਨੂੰ ਜਦੋਂ ਉਹ ਮਰਜੀ ਉੜੇ ਜਥੇ 'ਚ ਜਾ ਰਹੇ ਸੀ, ਮੈਂ ਖੁਦ ਕਿਹਾ ਸੀਗਾ, ਕਹਿੰਦਾ ਮੈਨੂੰ ਮਿਲ ਲੈ। ਮੈਂ ਕਿਹਾ ਤੈਨੂੰ ਕੀ ਮਿਲੀਏ, ਤੂੰ ਤਾਂ ਆਣਾ ਹੀ ਨਹੀਂ। ਤੇ ਪਰ ਇਸ ਦੀ ਵੀਡੀਓ ਤੁਸੀਂ ਦੇਖੀ, ਇਹ ਵਗਦੇ ਗੋਲਿਆਂ 'ਚ ਉੱਥੇ ਖੜਿਆ ਰਿਹਾ, ਬੇਹੋਸ਼ ਹੋ ਗਿਆ। ਉਮਰ ਕਹਿੰਦੇ ਦੱਸਦੇ ਨੇ 75 ਸਾਲ ਤੋਂ ਉੱਪਰ ਹੈ। ਉਹ ਜਜ਼ਬਾ ਪੂਰੀ ਦੁਨੀਆ ਨੇ ਦੇਖਿਆ ਹੋਇਆ ਕਿ ਹਸਪੀਟਲ ਲੈ ਕੇ ਆਏ, ਗੋਲੇ ਚੜ ਕੇ ਹਰਨੀਆਂ ਫਟ ਗਿਆ, 24 ਟਾਂਕੇ ਲੱਗੇ ਨੇ। ਉਦੋਂ ਬਾਅਦ 19 ਤਰੀਕ ਨੂੰ ਜਦੋਂ ਮੈंने ਜੇਲ੍ਹ 'ਚ ਮਿਲਿਆ, ਮੈਂ ਕਿਹਾ ਤੂੰ, ਕਹਿੰਦਾ ਮੈਂ ਪਿੱਛੇ ਨਹੀਂ ਹਟਣਾ ਵੀ ਤੂੰ ਕਿਹਾ ਸੀਗਾ ਵੀ ਸ਼ਹਾਦਤ ਪਾ ਕੇ ਜਾਣੀ ਹੈ। ਤੇ ਅੱਜ ਫੇਰ ਮੋਰਚੇ 'ਚ ਬੈਠੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਮਿੰਟ।